ਦੇਖਣਾ اے، ایہدے 'ਚ ਵੀ ਬਹੁਤ ਵੱਡਾ ਮੁਕਾਬਲਾ ਹੈ ਔਰ ਮੁਕਾਬਲੇ ਵੀ ਜਿੱਤਣਾ ਜਿਹੜਾ ਹੈ ਉਹ
ਤੁਹਾਡੇ ਵੱਲ ਬੰਦੇ ਕਿਹੜੇ ਆ ਜੀ?
ਇੱਧਰ ਸਾਰੇ ਮੇਰੇ ਵੱਲ।
ਲੈ, ਆਏ ਹਾਏ, ਕਿਆ ਬੰਦੇ ਆਏ ਆ ਮੇਰੇ ਵੱਲ। ਔਰ ਜਿੰਨੇ ਕੰਮ ਦੇ ਬੰਦੇ ਸਾਰੇ ਮੇਰੇ ਵੱਲ ਐ।
ਨਹੀਂ, ਇਹ ਦੇਖੋ, ਆਪਣੇ ਪਹਿਲਵਾਨ ਸਾਹਿਬ ਤੁਹਾਡੇ ਵੱਲ ਨੇ।
ਮੈਂ ਕਹਿੰਦਾ ਕੁਝ ਵੀ ਹੋਵੇ, ਦੇਖ ਜਿੰਨੇ ਸਾਊ ਬੰਦੇ ਸੀ ਸਾਰੇ ਤੁਹਾਡੇ ਵੱਲ ਆ ਗਏ ਨਾ, ਮੇਰੇ ਵੱਲ ਆ ਸਰ। ਬਈ ਪੂਦਨੇ ਦੀ ਸਰਦਾਰ ਸਾਹਿਬ ਨੇ ਫਰਮਾਇਸ਼ ਕੀਤੀ ਹੈ। ਹੈ ਤਾਂ ਵੈਸੇ ਬੜੀ ਪੁਰਾਣੀ ਆਈਟਮ, ਸਟੇਜ ਤੇ ਗੱਲ ਹੋਰ ਹੁੰਦੀ ਹੈ, ਐਵੇਂ ਯਾਦ ਕਰਾਤਾ ਇਹਨਾਂ ਨੇ। ਪੂਦਨਾ।
ਬਈ, ਇੱਧਰ ਭਾਈ ਸਾਹਿਬ ਜਿਹੜੇ ਆਏ ਸੀਗੇ, ਡੀਸੀ ਸਾਹਿਬ ਨੂੰ, ਕੀ ਦਰਹਮ ਹੈ ਇੱਥੇ, ਕੀ ਹੈ ਦਰਹਮ? 100 ਦਰਹਮ ਇਨਾਮ ਦੇ ਕੇ ਗਏ ਨੇ। ਸੋ ਮੈਂ ਵੈਸੇ ਤਾਂ ਬਹੁਤ ਮਸ਼ਕੂਰ ਹਾਂ, 100 ਰੁਪਇਆ ਇੱਧਰ ਕੋਈ ਦੇ ਕੇ ਗਏ ਸੀਗੇ। ਸੋ ਅਸੀਂ ਬੜੇ ਮਸ਼ਕੂਰ ਹਾਂ, ਤੁਸੀਂ ਇੱਕ ਵਾਰੀ ਉਹਨਾਂ ਦੇ ਨਾਲ ਤਾੜੀਆਂ ਵਜਾ ਦਿਓ। ਲੇਕਿਨ ਮੈਂ ਇੱਕ ਵਾਰ ਰਿਕੁਐਸਟ ਕਰੂੰਗੀ ਕਿ ਇੰਨੀ ਤਕਲੀਫ ਨਾ ਕਰੋ, ਅਸੀਂ ਬਹੁਤ ਦੂਰੋਂ ਤੁਹਾਡੇ ਤੱਕ ਪਹੁੰਚੇ ਹਾਂ। ਸੋ ਤੁਸੀਂ ਸਾਨੂੰ ਨਹੀਂ ਸੁਣੋਗੇ ਤਾਂ ਪੈਸੇ